ਚੱਕੋ, ਉਹ ਟੈਨ ਕਰ ਲਓ, ਉੱਥੇ ਸੱਟ ਮਾਰ ਕੇ ਸਿੰਦੇ, ਉਹ ਪਹਿਲਾਂ ਵਾਂਗ ਪਿੰਨ ਨਾਲ ਪਿੰਨ ਦੀ ਸੱਟ ਮਾਰ ਲੈ। ਹਾਂਜੀ, ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਲਓ ਜੀ, ਹਲ ਕਰਤੇ ਕੱਲਮ ਕੱਲੇ ਸਿੰਦੇ ਨੇ ਅੱਜ ਫੇਰ। ਕੱਲਮ ਕੱਲੇ ਹੋ ਗਏ ਕੱਲੇ। ਜ਼ਿਆਦਾ ਕੁਛ ਨਹੀਂ, ਇੱਕ ਤਾਂ ਥੋੜੇ ਦੋ ਸੁਰਾਖ ਆ ਜਿਹੜੇ ਉਹ ਕਰਾਉਣੇ ਆ ਅੱਗੇ, ਕਿਉਂਕਿ ਟਾਇਰ ਦੀ ਐਡਜਸਟਮੈਂਟ ਦੇ ਵਿੱਚ ਥੋੜੀ ਪ੍ਰੋਬਲਮ ਹੈ।
11 ਵਾਲੇ ਬਣ ਗਏ ਨਾ।
ਤੇ ਇਹ ਕਹਿੰਦਾ ਵੀ ਸੁਰਾਖ ਤਾਂ ਉਰੇ ਵੀ ਕਢਾਉਣੇ ਆ, ਅੱਜ ਅਸੀਂ ਜਾਣਾ ਟਰਾਲੀ ਦੀ ਸਾਈ ਕਰਨ ਵਾਸਤੇ ਇੱਕ ਵਾਸਤੇ, ਤੇ ਤਾਂ ਕਰਕੇ ਹੁਣ ਅਸੀਂ ਆ ਨਾਲ ਹੀ ਲੈ ਚੱਲੇ ਖੋਲ ਕੇ।
ਚੱਕ ਗੋਗੀ ਤੇ ਰੱਖੀ ਗੱਡੀ।
ਲਿਓ।
ਟਾਈਮ ਤਾਂ ਕੱਢ ਲਈਏ।
ਟਾਈਮ ਤਾਂ ਆਪੇ ਨਿਕਲ ਜਾਣੀ, ਤੂੰ ਚੱਕਾਂਗੇ।
ਹਾਂ, ਸਿਆਣੀ ਗੱਲ ਕਰ ਲੈਂਦੇ ਤੁਸੀਂ ਵੀ, ਹੈ ਨਾ?
ਬਚਾ ਕੇ ਸੱਟ ਨਾ ਖਾ ਲਿਆ। ਲੈ ਗੋਗੀ, ਉਹ ਗਮਛਾ ਫੜਾ ਉਰੇ,
ਆਇਓ ਗਮਛੇ ਨੇ
ਗਮਛਾ ਫੜਾ ਉਰੇ।
ਗਰਮ
ਮੇਰੇ ਤੇ ਕੰਧੇ ਤੇ ਛੱਡਦਾ।
ਹਲ ਨਿੱਗਰ ਹੈ, ਥੱਲੇ ਨਟ ਤਾਂ ਨਹੀਂ ਪਿਆ। ਚਾ
ਇਹ ਨਾਟੇ ਹੀ ਬੜੇ ਹਨ।
ਉਹਨੂੰ ਕਹਿ ਦੇਣਾ ਵੀ ਇੰਨਾ ਅੱਗੇ ਤੇ ਪਹਿਲੇ ਹੀ ਕਰਦੇ ਸਾਰਾ ਕੁਝ
ਸਾਡੇ ਤੋਂ ਨਹੀਂ ਪੁੱਛੇ।
ਹਲ ਤੇ ਸਟਾਫ ਮੈਂਬਰ ਬੈਠੇ ਜੀ ਨਾਲ। ਬਾਈ ਜੀ,
ਸਕਾਲ ਸਕਾਲ ਹੋ ਡਾਊਨ ਕਾਹਨੂੰ ਸਾਲਾ ਸਿਆਪੇ ਉਹ ਬਹੁਤ।
ਕਿਆ ਗੱਲ, ਗੱਡੀਆਂ ਡਾਊਨ ਲੱਗਦੀਆਂ ਅੱਜ? ਕਾਲ ਛੇਤੀ, ਉਹ ਛੇਤੀ ਨਸ਼ੇ ਪੱਤੇ ਕਾਲ
ਨਸ਼ੇ ਪਤਾ ਨਹੀਂ ਪਿੱਛੇ ਸਾਲਾ ਗੱਡੀ ਚੱਕ ਚੱਕ ਕੇ ਮਰੀ ਜਾਂਦੀ ਏ।
ਚੱਕ ਚੱਕ ਕੇ ਮਾਰ ਰਹੀ ਹੈ ਗੱਡੀ ਤੈਨੂੰ। ਚੱਲ ਕੋਈ ਨਹੀਂ, ਮੈਂ ਤੇਰੀ ਭਾਵਨਾ ਨੂੰ ਸਮਝਦਾ। ਤੇ ਗਰਮੀ ਬਹੁਤ ਹੋ ਗਈ, ਕੀ ਕਹਿਣਾ ਚਾਹੁੰਦਾ ਗਰਮੀ 'ਚ?
ਗਰਮੀ ਚ ਹੈ ਕੋਈ ਨਾ ਬਾਹਰ ਨਿਕਲੋ, ਸਾਡਾ ਤਾਂ ਦਿਮਾਗ ਹਿੱਲਿਆ।
ਤੇ ਦੁਪਹਿਰ ਦੇ 3 ਵਜੇ ਦਾ ਟਾਈਮ ਹੋ ਚੁੱਕਿਆ ਜੀ ਤੇ ਪਹੁੰਚਣ ਵਾਲੇ ਆ ਪਟਿਆਲੇ। ਪਟਿਆਲੇ ਆਉਣ ਦਾ ਕਾਰਨ ਕੀ ਹੈ, ਅਸੀਂ ਪੱਟ ਲਿਆ ਦੁਪਹਿਰੇ COMPRESSOR, ਜਿਹੜਾ ਵਾਸ਼ਿੰਗ COMPRESSOR ਹੁੰਦਾ ਘਰੇ, ਤੇ ਉਹ ਪੱਟ ਲਿਆ ਤੇ ਹੁਣ ਉਹਦਾ ਸਮਾਨ ਵੀ ਪਟਿਆਲੇ ਤੋਂ ਹੀ ਮਿਲਣਾ।
ਉਹ ਬਈ ਪਟਿਆਲੇ ਤੋਂ ਹੀ ਮਿਲਣਾ,
ਤੇ ਉਹਦਾ ਸਮਾਨ ਕੀ ਕੀ ਹੈ?
ਪਟਿਆਲੇ ਤੋਂ।
ਉਹ ਸਮਾਨ ਇਹ ਹੈ ਵੀ ਇੱਕ ਤਾਂ ਇਹਦਾ ਲੈ ਕੇ ਆਏ ਆ ਪਿਸਟਨ, ਪਿਸਟਨ ਰਗੜੇ ਗਏ ਇਹਦੇ ਵਿੱਚ, ਤੇ ਆਹ ਸੀਲਾਂ ਤੇ ਉਹਦੀਆਂ ਜਿਹੜੀਆਂ ਹੁੰਦੀਆਂ ਹਨਾ ਬੋਕੀਆਂ ਜਿਹੀਆਂ, ਉਹ ਲੈ ਕੇ ਆਏ ਆ। ਤੇ ਇਹ ਹੁਣ ਮਿਲਣੀ ਆਪਾਂ ਨੂੰ ਕਿੱਥੇ ਤੋਂ ਪਹਿਲਾਂ?
ਛੋਟੀ ਬਾਰਾਦਰੀ,
ਛੋਟੀ ਬਾਰਾਦਰੀ, ਬਾਰਾਦਰੀ।
ਬਾਰਾਦਰੀ। ਮੇਰੇ ਤੋਂ
ਕਹਿਣਾ ਮੈਂ ਤੇ ਥੋੜਾ ਭੁਲੇਖਾ ਪੈ ਜਾਂਦਾ, ਮੈਂ ਹਰੇਕ ਵਾਰ ਉਲਝਦਾ ਹੀ ਉਲਝਦਾ ਇੱਥੇ। ਤੇ ਇਹ ਤੋਂ ਬਾਅਦ ਜਾਣਾ ਮੁੰਡੇ ਐਗਰੋ ਗਰੁੱਪ ਸੌਲੀ, ਉੱਥੇ ਥੋੜਾ ਜਿਹਾ ਕੰਮ ਕਾਰ ਕੀ ਹੈ, ਸਿੰਦੇ ਦੇ ਜਿਹੜੇ ਹਲ ਲੈ ਕੇ ਗਏ ਤੇ ਨਾ, ਉਹਦੇ ਥੋੜੇ ਸੁਰਾਖ, ਦੋ ਟਾਇਰਾਂ ਵਾਲੇ ਦੋ ਸੁਰਾਖ ਬਸ
ਉੱਥੇ ਬਾਰਾਂ ਦਰੀਆਂ ਆਉਂਦੀਆਂ।
ਅੱਗੇ ਕਰਨੇ ਆ।
ਅੱਗੇ ਕਰਨੇ ਆ 1-1 ਇੰਚ। ਤੇ ਟਰਾਲੀ ਦੀ ਸਾਈ ਕਰਨੀ ਸੀ, ਮੈਂ ਵੀ ਮੈਂ ਤਾਂ ਜਾਣਾ ਅੱਜ, ਤੇ ਸਿੰਦਾ ਕਹਿੰਦਾ ਵੀ ਚੱਲ ਨਾਲ ਆਪਾਂ ਟਾਇਰ ਵੀ ਚੱਕਦੇ ਆ, ਤੇ ਤਾਂ ਕਰਕੇ ਹੁਣ ਰੂਟ ਪਲਾਨ ਕਰਿਆ, ਅੱਜ ਨਿਕਲਿਆ ਹੁਣ, ਕਿਉਂਕਿ ਸਵੇਰੇ ਪਹਿਲਾਂ ਗਡਾਈ ਕਰੀ ਹੈ, ਗਰਮੀ ਬਹੁਤ ਸੀ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਤੇ ਦੁਪਹਿਰੇ ਗਰਮੀ। ਗੋਗੀ, ਕਿੰਨੇ ਕਿੱਲੇ ਕੱਢਤੇ ਗਡਾਈ ਦੇ ਆਪਾਂ ਨੇ
ਗਡਾਈ ਦੇ ਅੱਜ ਕੱਢਤੇ ਇਕੱਠੇ ਉਹ 2 ਕਿੱਲੇ ਕਬਾੜ ਬਹੁਤ।
ਅੱਜ? ਕੁਆੜ ਬਹੁਤ ਦਾ। ਕੱਲ ਕਿੰਨੇ ਕੱਢਤੇ ਤੇ?
ਕੱਲ ਕੱਢਤੇ ਤੇ ਆਪਾਂ ਨੇ ਸੁੱਖ ਨਾਲ 17 18 ਕਿੱਲੇ।
ਕੱਲ ਇੰਨੇ ਕਿੱਲੇ ਕੱਢਤੇ, ਅੱਜ ਕਿੱਲੇ ਦੋ ਤਿੰਨ ਨਹੀਂ ਬ੍ਰੇਕਾਂ ਲਵਾਤੇ, ਕਿਉਂਕਿ ਕੱਲ ਨਾਲ ਲੇਬਰ ਬਹੁਤ ਸੀ। ਤੇ ਅੱਜ ਆਪਣਾ ਲੇਬਰ ਭਾਈਚਾਰਾ ਸਾਰਾ ਉਹ ਰੇਲ ਗੱਡੀ ਚੜ ਗਿਆ ਅੱਜ। ਤੇ ਅੱਗੇ ਨਹੀਂ ਪਤਾ, ਅੱਗੇ ਪਤਾ ਕਿੱਥੇ ਗਏ ਆ ਉਹ?
ਨਾ ਸਿੱਧੇ ਬਿਹਾਰ
ਨਹੀਂ, ਨਾਲੇ ਹਰਿਆਣੇ ਚ ਕਹਿੰਦੇ ਕਹਿੰਦੇ ਕਿਤੇ ਪਤਾ ਨਹੀਂ ਕਿੱਥੇ ਲੱਗਣ ਰਹਿੰਦੀ ਆ।
ਨਾ, ਹਰਿਆਣੇ ਦਾ ਲੱਗ ਲਈ ਹੁਣ
ਹਰਿਆਣਾ ਦਾ ਲੱਗ ਲਿਆ,
ਨਿਬੜ ਲਿਆ ਨਾ?
ਐਤਕੀ ਬਰਾਬਰ ਹੀ ਚੱਲਿਆ
ਹਾਂ,
ਹਰਿਆਣਾ ਤਾਂ ਪਹਿਲਾਂ
ਕੰਮ,
ਬਰੋਬਰ ਹੈ, ਬਰੋਬਰ ਹੈ ਕੰਮ।
ਲੱਗ ਚੱਲਿਆ,
ਹਾਂ, ਤੇ ਪਟਿਆਲੇ ਪਹੁੰਚ ਚੁੱਕੇ ਆ ਤੇ ਸਭ ਤੋਂ ਪਹਿਲਾਂ ਹੁਣ
ਬਰਾਬਰ ਹੈ।
ਹਰਿਆਣਾ ਤੱਕ ਮੈਂ ਇੰਨਾ ਖੜ ਗਈਆਂ ਹੁਣ।
ਹਾਂ ਤੇ ਆਹ ਕਰਾਉਂਦੇ ਆ ਜੀ ਕੰਮ ਕਾਰ ਇੱਥੋਂ, ਤੇ ਉਸ ਤੋਂ ਬਾਅਦ ਫਿਰ ਚੱਲਦੇ ਆ ਸੌਲੀ ਨੂੰ, ਉੱਥੇ ਦਿਖਾਉਂਦੇ ਆ ਤੁਹਾਨੂੰ ਆਪਾਂ ਹਲਾਂ ਦਾ ਕੀ ਕੀ ਕੰਮ ਕਰਾ ਰਹੇ ਆ। ਸੋ ਬਲੌਗ ਨਾਲ ਜੁੜੇ ਰਹੋ। ਪਹੁੰਚ ਗਏ ਬੱਤੀਆਂ ਤੇ। ਆ ਕਿਹੜਾ ਚੌਂਕ ਆ ਗਿਆ ਇਹ? ਕਿਸਾਨ ਸ਼ਹੀਦ ਯਾਦਗਾਰੀ ਚੌਂਕ।
ਥਾਪਰ ਵਾਲਾ
ਅੱਛਾ,
ਅੰਦਰ ਆ ਗਏ।
ਆਓ ਜੀ ਮਿੱਤਰੋ, ਪਹੁੰਚ ਚੁੱਕੇ ਹਾਂ ਪਟਿਆਲੇ ਰਮੇਸ਼ ਮਸ਼ੀਨਰੀ ਸਟੋਰ ਤੇ ਵੀਰ ਉਹਨਾਂ ਕੋਲੇ ਬਹੁਤ ਤਰ੍ਹਾਂ ਦੀ ਅਸੈਸਰੀ ਹੈ। ਲਓ ਜੀ, ਪਟਿਆਲੇ ਪਹੁੰਚ ਚੁੱਕੇ ਹਾਂ ਤੇ ਆਹ ਵਾਲਾ ਪਿਸਟਨ ਹੁਣ ਲੈ ਲਿਆ ਆਪਾਂ ਨੇ
ਹਵਾ ਵੀ ਕੰਮ ਕੋਈ ਵੀ ਹੈ, ਟਾਇਰਾਂ 'ਚ ਹਵਾ ਭਰੋ, ਰੰਗ ਕੋਠੀਆਂ ਰੰਗ ਹੈ। 7500 ਦਾ ਪਹਿਲਾ, ਦੂਜਾ 9500 ਦਾ।
ਤਿੰਨ ਸੈੱਟ ਤੇ ਛੋਟੀ 12 ਤਰੀ ਚ ਖੜੇ ਆ ਵੀਰ ਉਹਨੀ। ਬੋਕੀਆਂ ਦੇ ਸੈੱਟ ਪੂਰੇ ਕਰ ਦੋ।
ਹੋ ਗਏ, ਹੋ ਗਏ ਹੁਣ।
ਇਹ ਛੋਟਾ ਕੰਪਲੈਕਸ।
4, 2, 6,
ਇਹਨਾਂ ਦੀ ਵੀਰ ਗਾਰੰਟੀ ਵਾਰੰਟੀ ਹੁੰਦੀ ਹੈ ਕੋਈ? ਇਹਨਾਂ ਦੀ ਨਹੀਂ ਹੁੰਦੀ।
7, 8। ਇਹਦੀ ਜੀ, ਇਹਦੀ
ਹਾਂ, ਇਹਦੀ
ਇਹ ਛੇਤੀ ਖਰਾਬ ਹੀ ਨਹੀਂ ਹੁੰਦੇ,
ਗਰੰਟੀ ਨਹੀਂ ਹੁੰਦੇ ਹੀ ਨਹੀਂ, ਖਰਾਬ ਹੈ,
ਇਹ ਵੀ ਨਹੀਂ ਹੁੰਦੇ ਹਨਾ।
ਖਰਾਬ ਹੀ ਨਹੀਂ ਹੁੰਦੇ। ਜੇ ਖਰਾਬ ਹੋ ਗਏ ਰਿਪੇਅਰੇਬਲ ਹੈ,
ਖਰਾਬ ਹੀ ਨਹੀਂ, ਰਿਪੇਅਰੇਬਲ ਹੈ ਇਹਦਾ।
ਠੀਕ ਹੈ।
ਸਾਰਾ ਸਮਾਨ ਮਿਲਦਾ ਇਹਦਾ। 3-4 ਸਾਲ ਤੱਕ ਕਿਤੇ ਨਹੀਂ ਜਾਂਦਾ।
ਆ ਸਾਰੀ ਅਸੈਸਰੀ ਇਹਦੇ ਨਾਲ ਹੀ ਆ, ਪੈਪਾਂ ਪੂਪਾਂ?
ਇਹ ਨਾਲ ਹੀ ਹੁੰਦੀ, ਨਾਲ ਹੀ
ਹਾਂਜੀ ਹਾਂ।
ਅੱਛਾ, ਸਾਰੀਆਂ ਪੈਪਾਂ ਪੂਪਾਂ ਨਾਲ।
ਗੰਨ ਪਾਈਪ ਸਾਰਾ ਨਾਲ।
ਠੀਕ ਹੈ।
ਆ ਇਹਦੇ ਨਾਲ ਆ ਗੰਨਾ ਪਾਈਪ ਆ,
ਇੱਕ ਆਹ ਪਾਈਪ ਹੈ, ਫਿਲਟਰ ਹੈ।
ਆਹ ਗੰਨ
ਆਊਟਲੇਟ ਪਾਈਪ ਆ, ਇਨਲੇਟ ਇਨਲੇਟ ਇਹ ਇਨ ਕਰਕੇ ਆਊਟ
ਅੱਛਾ ਜੀ, ਠੀਕ ਹੈ, ਠੀਕ ਹੈ।
ਆ ਲੈ ਵੀ ਪਾ ਦੇ।
ਕਰੋ।
ਅੱਜ ਗਿਣ ਗਿਣ ਕੇ ਨਹੀਂ ਆ। ਲਓ ਜੀ, ਆਦਾ ਆ ਗਿਆ ਤੁਹਾਡਾ ਸਮਾਨ।
ਉਹ ਜੁਗਾੜ ਕਿੰਨੇ ਦਾ ਜਿਹੜਾ ਤੁਸੀਂ ਲਾਇਆ ਵਾ ਹੁਣ?
ਇਹਦੇ ਨਾਲ ਦੀਆਂ ਉਹਦੀਆਂ ਗੀਜ਼ਰ ਦੀਆਂ ਪੈਪਾਂ ਨੇ ਇਹ
ਗੀਜ਼ਰ ਦੀ ਪਾਈਪ ਹੈ। ਕਿੰਨੇ ਲੈਣੀ?
ਦੋ,
ਗੀਜ਼ਰ ਪਾਈਪ ਸਾਈਜ਼ ਇਹੀ ਜੇ ਹੋਏ, ਮਾੜਾ ਮੋਟਾ ਬੜਾ ਵੀ ਚੱਲ ਜੂਗਾ ਤਾਂ।
ਆਹੀ ਸਾਈਜ਼, ਮਾੜਾ ਮੋਟਾ ਹੋਵੇ, ਜ਼ਿਆਦਾ ਨਾ ਹੋਵੇ।
ਆ ਕੋਈ ਗੱਲ ਨਹੀਂ, ਕੋਈ
ਜੀ ਮਿੱਤਰੋ, ਪਹੁੰਚ ਚੁੱਕੇ ਆ ਸੌਲੀ ਪਿੰਡ ਤੇ ਮੇਰੇ ਵੀਰੋ ਕਹਿੰਦੇ ਸਿੰਦਾ ਸੋਢੀ ਹਟਦਾ ਨਹੀਂ ਇਹ।
ਯਾਰ ਗਰਮੀ ਬੜੀ ਆ।
ਨਹੀਂ, ਨਾਲੇ ਤੂੰ ਕਹਿੰਦਾ ਤਾਂ ਵੀ ਟਾਇਰ ਡਬਲ ਡਬਲ ਕਰਾਉਣੇ ਆ
ਡਬਲ ਆ ਦੇਖ ਹੁਣ ਪਵਾਉਣੇ ਨਾਲ ਹੋਰ
ਇਹ ਕਹਿੰਦਾ ਫਾਲੇ
ਜੇ ਫਿਰ ਡਬਲ
ਡਬਲ ਟਾਇਰੀ ਟਾਇਰੇ ਟਾਇਰ
ਸਾਰੇ ਕੱਢ ਕੇ ਟਾਇਰੇ ਟਾਇਰ ਕਰ ਲੈਣੇ ਹਲਾ ਪਰ।
ਹਾਂ ਰੇਡਣਾ ਉਹ ਲੁੜਨੇ ਵਾਲਾ।
ਜਦੋਂ ਦੇਖੀ ਟਰੈਕਟਰ ਨੇ ਪੰਜਵੀਂ ਚ ਵੀ ਭੱਜਦੇ ਨਹੀਂ ਫਿਰੀ ਹੈਗੇ।
ਓ ਮਾਈ ਗੋਡ, ਵੀ ਟਰੈਕਟਰ ਨਵਾਂ,
ਟਰੈਕਟਰ ਸੌਖਾ ਕਰਨਾ।
ਟਰੈਕਟਰ ਸੌਖਾ ਕਰਨਾ ਨਹੀਂ।
ਟਰੈਕਟਰ ਸੌਖਾ ਕਰਦਾ
ਗੋਗੀ ਵਾਲਾ ਕੰਮ ਵੀ ਠੀਕ ਹੈ, ਹਲ ਥੱਲੇ ਹੀ ਨਾ ਲਾਓ,
ਅੰਦਰ ਨਹੀਂ।
ਉੱਪਰ ਚੱਕ ਕੇ ਦੇ ਗੇੜੇ ਪਰ ਗੇੜਾ।
ਉਹ ਭਜਾ ਕੇ
ਲਓ ਜੀ, ਪੀਜੀਆਈ ਪਹੁੰਚ ਚੁੱਕੇ ਨੇ ਹਲ ਤੇ ਮੁੱਦੇ ਮੂੰਹ ਕਰਤੇ, ਕਿਤੇ ਤੇਲ ਨਾ ਲੀਕ ਹੋ ਜਾਵੇ ਇਹਨਾਂ ਨੂੰ। ਹਾਂ, ਤੇ ਇਹਨਾਂ ਦੇ ਬਸ ਸਰਾਖ ਕੱਢਣੇ ਜੀ ਦੋ ਦੋ, ਇਹ ਇੱਕ ਇੱਕ ਇੰਚ ਦੇ ਫਰਕ ਨਾਲ ਸਰਾਖ ਕੱਢਣੇ ਯਾਰ।
ਮਾੜਾ ਉਹ ਕਹਿੰਦੇ ਪਿੱਛੇ ਨੂੰ
ਇੱਕ ਦੇਖ ਲੈ ਛਿੰਦੇ, ਕੋਈ ਵੀ ਪੱਤੀ ਹਲਕੀ ਨਹੀਂ ਹੈ ਕਿਸੇ ਪਾਸੇ ਦੇ ਬਿਲਡਿੰਗ ਕੋਈ, ਹਨਾ?
ਲੱਗਣ ਦਿੱਤੀ ਹੋਣੀ ਆਪਾਂ, ਲੱਗਣ ਦਿੱਤੀ ਹੋਣੀ ਹਾਂ, ਜਿਹੜੀ ਲੱਗਦੀ ਜਿਹਦੇ ਪਟਾ
ਸਹੀ ਗੱਲ ਆ, ਬਹੁਤ ਹੈਵੀ ਡਿਊਟੀ ਹਲ ਬਣਿਆ ਬਾਈ।
ਆਹ ਹਲਕੀ ਜਿਹੀ ਪਈ ਹੈ ਜੀ, ਪਟਾ ਦੇਣੀ ਆ।
ਤੇ ਗੈਟਰਮ ਤਿਆਰ ਹੋ ਰਹੇ ਆ ਜੀ।
ਇਹ ਕਰੀ ਜਾਂਦੇ ਦੇਖਿਆ ਹੀ ਆ।
ਇੱਧਰ ਆ ਕਟਰ ਤਿਆਰ ਹੋ ਰਿਹਾ ਮੱਕੀ ਵਾਲਾ। ਠੀਕ ਠਾਕ, ਕੀ ਹਾਲ ਹੈ ਜੀ? ਇਹ ਮੱਕੀ ਵਾਲਾ ਕਟਰ ਤਿਆਰ ਹੋ ਰਿਹਾ ਇੱਥੇ ਤੇ ਸਟਾਹ ਵਰਕਰ ਤਿਆਰ ਹੋ ਰਹੇ ਨੇ ਜੀ, ਸਟਰਾ ਵਰਕਰ। ਦੇਖੋ ਇੱਧਰ ਪੇਂਟ ਹੋ ਕੇ ਪ੍ਰਾਈਮਰ ਵੱਜ ਵੱਜ ਕੇ ਰੱਖ ਰਹੇ ਨੇ ਕਮੈਨਾਂ ਦੇ।
ਰੰਗ ਕਰਨਾ।
ਇੱਧਰ ਰੂਟਾਵੇਟਰ ਵਾਲਾ ਸਟਾਕ ਹੈ।
ਬੜੇ ਲੰਬੇ ਲੰਬੇ ਫੱਟੇ ਪਏ ਆ, 10-10 ਫੁੱਟੇ ਦੇ ਇੱਕ ਫੱਟੇ ਪਏ ਰੂਟਾਵੇਟਰਾਂ ਦੇ। ਛੁੱਟੀ ਹੋ ਗਈ, ਛੁੱਟੀ ਹੋ ਗਈ। ਲਓ ਜੀ ਦੇਖੋ ਰੂਟਾਵੇਟਰ ਦੀ ਸੈਟ, ਰੂਟਾਵੇਟਰ ਚੱਲ ਰਿਹਾ ਕੰਮ ਪੂਰਾ ਜੋਰਾਂ ਸ਼ੋਰਾਂ ਨਾਲ। ਚੈੱਕ ਕਰੋ ਕੁਆਲਿਟੀ, ਸਭ ਤਰ੍ਹਾਂ ਦੀ ਅਸੈਸਰੀ ਹੈ ਇੱਥੇ, ਸਭ ਤਰ੍ਹਾਂ ਦੀ। ਸਾਰਾ ਆਪੇ ਤਿਆਰ ਕਰਨਾ, ਕੱਲੀ ਕੱਲੀ ਚੀਜ਼ ਦਾ ਬੈਲੈਂਸ ਇਹਨਾਂ 'ਚ, ਹੌਲ ਹਨਾ ਜੋ ਵੀ ਵੱਜਣੇ ਆ, ਸੁਰਾਖ ਇਹਨਾਂ ਦੇ ਕੱਢਣੇ ਦੇਖ ਲਓ। ਚਾਦਰ ਦੀ ਵੈਲਡਿੰਗ ਟੋਟਲੀ ਮਿਗ ਵੈਲਡਿੰਗ ਹੋ ਰਹੀ ਆ। ਲਓ ਜੀ ਕੱਲ ਪਿਸਟਨ ਲੈ ਆਏ ਸੀ ਇਹਦੇ ਤੇ ਆ ਕੇ ਪਾਤੇ, ਰਗੜ ਹੋ ਗਏ ਸੀ ਕਾਫੀ ਤਿੰਨ ਦੇ ਤਿੰਨੇ। ਆ ਦੇਖੋ ਇਹਨਾਂ ਦਾ ਕੀ ਹਾਲਤ ਹੈ। ਕੱਲ ਮੈਂ ਉੱਥੇ ਅੱਜ ਦੁਕਾਨ 'ਚ ਵੀ ਪੁੱਛਿਆ ਇਹ ਚੀਜ਼ਾਂ, ਉੱਥੇ ਬਾਈ ਨਵਾਂ ਲੈ ਰਿਹਾ ਤਾਂ ਮੈਂ ਵੀ ਕਿੰਨੇ ਦਾ, ਕਹਿੰਦਾ 6500 ਰੁਪਏ ਦਾ ਲਿਆ। ਮੈਂ ਅਸੀਂ ਲਿਆ ਇੱਥੇ 2500 3000 ਰੁਪਏ ਦਾ, ਪਤਾ ਨਹੀਂ 3500 ਦਾ ਆਇਆ ਤਾਂ ਹਨਾ ਜਦ ਆਪਣਾ। ਮੈਂ ਵੀ 7-8 ਸਾਲਾਂ ਬਾਅਦ ਦੇਖ ਲਾ ਇਹਨੇ 1000 1200 ਰੁਪਏ ਦਾ ਖਰਚਾ ਕੱਢਿਆ ਇਹਨੇ ਕੁੱਲ ਹਨਾ।
ਬਹੁਤ ਚੱਲ ਗਿਆ।
ਤੇ ਵੀ ਇਹ ਚੀਜ਼ ਮਤਲਬ ਫਾਇਦੇ 'ਚ ਰਹੀ ਉਹਦੇ ਨਾਲੋਂ, ਦੂਏ ਨਾਲੋਂ।
ਹੋਰ।
ਆ ਦੇਖੋ ਇੰਨਾ ਕੁ ਕੁਛ ਹੁੰਦਾ ਜੀ ਜਗਾੜਮੈਂਟ ਇਹਦੇ 'ਚ। ਦਿਖਾਈ ਮਾੜਾ ਜਿਹਾ ਹੱਥ ਕਰੀ ਬਸ, ਵਿੱਚੋਂ ਆਹ ਚੀਜ਼ ਹੁੰਦਾ ਨਾ ਖਾਲੀ ਆਹ ਕਰੈਂਕਾ ਤੇ ਆਹ ਪਿਸਟਨ ਅੱਗੇ ਉਹਨਾਂ ਨੇ ਆਹ ਚੀਜ਼ ਨੇ ਬਣਾਉਣਾ ਨਾ ਪ੍ਰੈਸ਼ਰ ਅੱਗੇ,
ਹਾਂ, ਨਹੀਂ ਨਹੀਂ।
ਜਿਹੜਾ ਇਹ ਚੀਜ਼ ਹੈ ਇਹਨੇ ਪ੍ਰੈਸ਼ਰ ਬਣਾਉਣਾ ਅੱਗੇ। ਇਹਨੂੰ ਦੋ ਪਾਈਪਾਂ ਲੱਗ ਜਾਂਦੀਆਂ ਆਪਣੇ ਨੂੰ, ਇੱਕ ਆਹ ਤੇ ਇੱਕ ਆਹ ਦੂਜੀ, ਦੋ ਪਾਈਪਾਂ ਨਾਲ ਆਪਾਂ ਚਲਾ ਸਕਦੇ ਹਾਂ ਇਹਨਾਂ ਨੂੰ। ਤੇ ਬਾਕੀ ਬਿਜਲੀ ਮਹਿਕਮੇ ਚੋਂ ਆਏ ਜੀ ਦਿਨੇਸ਼ ਜੀ ਤੇ ਲਾਈਨਮੈਨ ਨੇ, ਤੇ ਅੱਜ ਮੀਟਰਾਂ ਦੇ ਕੱਢ ਕਢਈਆ ਹੋ ਰਿਹਾ, ਮੀਟਰ ਬਾਹਰ ਲੱਗ ਰਹੇ ਆ ਸਾਰੇ। ਚਲੋ ਆਹ ਵਧੀਆ ਕੰਮ ਹੈ।
ਹਾਂਜੀ।
ਇਹਦੇ ਨਾਲ ਮੀਟਰ ਬਾਹਰ ਕੱਢਣ ਨਾਲ ਕੀ ਕੀ ਫਾਇਦਾ ਹੋ ਜਾਊਗਾ ਸਰਕਾਰ ਨੂੰ?
ਪਹਿਲਾ ਨੰਬਰ ਤਾਂ ਆਪਾਂ ਨੂੰ ਫਾਇਦਾ ਹੋਊਗਾ, ਆਪਣੇ ਘਰੇ ਵੋਲਟੇਜ ਵੱਧ ਤੋਂ ਵੱਧ ਪੂਰੀ ਆਏਗੀ।
ਪਹਿਲਾਂ ਤਾਂ ਆਪਾਂ ਨੂੰ ਫਾਇਦਾ ਹੋਊਗਾ, ਪੂਰੀ ਆਊਗੀ।
ਹਾਂ, ਕਿਉਂਕਿ ਥਰੀ ਫੇਸ ਸਪਲਾਈ ਦੀ ਵੰਡ ਹੋ ਜਾਏਗੀ। ਹੁਣ ਸਿੰਗਲ ਫੇਸ ਸਪਲਾਈ ਚੱਲ ਰਹੀ ਹੈ, ਇੱਕੇ ਫੇਸ ਵਾ ਸਾਰੇ ਘਰਾਂ ਦਾ ਲੋਡ ਹੈ, ਉਹ ਫਰਕ ਪੈ ਜੂਗਾ ਅਤੇ ਤਾਰਾਂ ਬਦਲੀ ਹੋ ਜਾਏਗੀਆਂ ਅਤੇ ਲੋਕ ਵੀ ਬਿਜਲੀ ਦੀ ਬੱਚਤ ਕਰੇਂਗੇ।
ਹਾਂਜੀ ਹਾਂ, ਉਹ ਫਰਕ ਪੈ ਜੂ, ਤਾਰਾਂ ਬਦਲੀ ਹੋ ਜਾਣੀ ਵਾਢੇ ਸਿਰ ਹਨਾ। ਬਚਤ ਹੋਊਗੀ।
ਹਾਂ, ਅਗਲਾ ਕਹਿੰਦਾ ਵੀ ਬਾਹਰ ਮੀਟਰ ਲੱਗਿਆ ਵਾ,
ਹਾਂ,
ਚੋਰੀ ਰੁਕ ਜਾਣੀ ਹੈ।
ਚੋਰੀ 'ਚ ਫਰਕ ਪਊਗਾ।
ਚੋਰੀ ਰੁਕ ਜਾਣੀ ਹੈ। ਬਹੁਤ ਫਰਕ ਪਊਗਾ।
ਠੀਕ ਹੈ।
ਹਾਂ, 100% ਫਰਕ ਪਊਗਾ,
ਨਾਲ ਕਹਿੰਦੇ ਕੋਈ ਵੀ ਸਰਕਾਰ ਆ ਜੇ ਕੋਈ ਨਵਾਂ ਰੂਲ ਲਾਗੂ ਕਰਦੀ ਤਾਂ ਉਹ ਤੇ ਪਹਿਲਾਂ ਲੋਕ ਉਹਨਾਂ ਨੂੰ ਦੱਸ ਦਿੰਦੇ ਵੀ ਇੱਥੇ ਇੱਥੇ ਆਹ ਫਾਲਟ ਹੈ, ਵੀ ਹਾਂ ਇੱਦਾਂ ਇੱਦਾਂ ਚੋਰੀ ਹੋਣੀ ਜਾਂ ਕੁਝ ਫਰਕ ਪਊਗਾ ਇਹ ਚੀਜ਼ ਦਾ।
ਬਹੁਤ ਜ਼ਿਆਦਾ ਫਰਕ ਪਊਗਾ।
ਠੀਕ ਹੈ,
ਫਾਇਦਾ ਆਮ ਜਨਤਾ ਨੂੰ ਹੀ ਹੋਊਗਾ ਇਹਦਾ।
ਆਮ ਜਨਤਾ ਨੂੰ ਹੀ ਹੋਣਾ।
ਜਿਹੜੇ ਪੱਖੇ ਆਪਣੇ ਘੁੰਮਦੇ ਨਹੀਂ, ਹਵਾ ਨਹੀਂ ਲੱਗਦੀ, ਖੇਤ ਤੋਂ ਆਉਂਦੇ ਤੰਗ ਹੋ ਜਾਂਦੇ।
ਹਾਂਜੀ ਹਾਂ, ਹਾਂ ਵੀ ਮਤਲਬ ਜਮਾਂ ਹੀ ਪੱਖਿਆਂ ਦੀ ਜਾਨ ਜੀ ਨਿਕਲ ਜਾਂਦੀ ਹੈ ਕਹਿ ਦਿੰਦੇ ਆ।
ਹਾਂ, ਜਾਨ ਨਿਕਲ ਜਾਂਦੀ ਹੈ, ਉਹ ਫੁੱਲ ਹੋ ਗਈ।
ਠੀਕ ਹੈ, ਠੀਕ ਹੈ, ਠੀਕ ਹੈ। ਇਸ ਵਾਰ ਜਾਣੀ ਵੋਲਟੇਜ ਦੀ ਪ੍ਰੋਬਲਮ ਬਹੁਤ ਰਹੀ ਹੈ।
ਬਹੁਤ ਜ਼ਿਆਦਾ ਰਹੀ ਆ ਵੀ ਤਾਂ ਬਾਰਿਸ਼ ਨਹੀਂ ਹੋਈ ਅਤੇ ਇੱਕ ਅਰਥਾਂ ਨੂੰ ਪਾਣੀ ਨਹੀਂ, ਬਾਰਿਸ਼ ਆਉਣ ਕਰਕੇ ਅਰਥਾਂ ਖੁਸ਼ਕ ਹੋ ਜਾਂਦੀਆਂ, ਉਹਦੇ ਕਰਕੇ ਵੋਲਟੇਜ ਦੀ ਬਹੁਤ ਪ੍ਰੋਬਲਮ ਆਉਂਦੀ ਆ।
ਹਾਂ, ਪੱਖੇ ਮਤਲਬ ਜਮਾਂ ਹੀ ਬੰਦ। ਖੁਸ਼ਕ ਹੋ ਗਿਆ। ਹਾਂ, ਇਹ ਵੀ ਫਰਕ ਪੈਂਦਾ।
ਆਪਣੇ ਘਰੇਲੂ ਸਮਾਨ ਵੀ ਸੜਦਾ ਏ,
ਹੁਣ ਯੂਨਿਟ ਕਿਆ ਰੇਟ ਚੱਲ ਰਹੀ ਹੈ?
ਯੂਨਿਟ ਤਾਂ ਹੁਣ 4 ਤੇ ਲੈ ਕੇ 7 ਰੁਪਏ ਦੇ ਵਿੱਚ ਵਿੱਚ।
ਵਿੱਚ ਵਿੱਚ ਚੱਲ ਰਹੀ ਹੈ। ਜਾਣੀ ਆਪਾਂ ਨੂੰ ਕਿੰਨੀ ਕੁ ਯੂਨਿਟ ਮਾਫ ਆਪਾਂ ਨੂੰ ਜਿਹੜੀ?
ਜਿਹੜੇ ਦਾ SC BC quota ਹੈ, ਉਹਨਾਂ ਦੇ 600 ਯੂਨਿਟ ਮਾਫ ਆ।
ਹਾਂਜੀ।
ਉਹਦੇ ਉੱਪਰ ਜੇ ਉਹਨਾਂ ਦਾ 10 ਜਾਂ 15 ਯੂਨਿਟਾਂ ਜਾਂ ਫੂਕੀਆਂ, ਉਹਦਾ ਬਿੱਲ ਆਊਗਾ।
ਅੱਛਾ, ਉਹਨੇ 600 ਜੀ। ਹਾਂਜੀ ਹਾਂਜੀ।
ਜਿਹੜੀ ਆਪਣੀ ਜਨਰਲ ਕੈਟਾਗਰੀ ਹੈ, ਉਹਨਾਂ ਦਾ ਜੇ 600 ਦੇ ਉੱਪਰ ਇੱਕ ਯੂਨਿਟ ਵੀ ਫੂਕੀ, ਉਹਨਾਂ ਨੂੰ ਸਾਰਾ ਬਿੱਲ ਆਊ।
ਸਾਰੇ ਬਿੱਲ ਲੱਗੂਗਾ ਆਪਾਂ ਨੂੰ, 600 ਦਾ ਵੀ ਲੱਗਣਾ ਤੇ ਇੱਕ ਯੂਨਿਟ ਉੱਪਰ ਦੀ ਦਾ ਵੀ ਲੱਗਣਾ।
ਇੱਕ ਯੂਨਿਟ ਦਾ ਵੀ ਆ।
ਠੀਕ ਤਾਂ ਠੀਕ ਹੈ, ਠੀਕ ਹੈ। ਤੇ ਬਾਕੀ ਮੀਟਰ ਕੱਟ ਰਹੇ ਆ ਬਾਹਰ।
10 ਰੁਪਏ, 10 ਯੂਨਿਟਾਂ ਇੱਕ ਦਿਨ ਦੀਆਂ ਆਪਾਂ ਨੂੰ ਸਰਕਾਰ ਨੇ ਦਿੱਤੀਆਂ ਵੀ।
ਦਿੱਤੀਆਂ ਵੀ ਆ।
ਹਾਂ, ਫ੍ਰੀ ਸਬਸਿਡੀ ਹੈ ਜਮਾ।
ਜਾਣੀ ਜੇ ਆਪਾਂ ਇੱਕ ਏਸੀ ਵੀ ਆਪਾਂ ਤਰੀਕੇ ਨਾਲ ਚਲਾਈਏ, 10 ਯੂਨਿਟਾਂ ਖਾਂਦਾ ਨਹੀਂ ਜੇ ਆਪਾਂ ਤਰੀਕੇ ਨਾਲ ਚਲਾਈਏ, ਹਨਾ?
ਖਾਂਦਾ ਨਹੀਂ। ਹਾਂਜੀ ਹਾਂ, ਉਹਦਾ ਟੈਂਪਰੇਚਰ ਆਪਾਂ।
24 ਘੰਟਿਆਂ ਦੀ ਹੋ ਗਈ।
ਹਾਂ, ਇੱਕ ਦਿਨ ਦੀਆਂ 10 ਯੂਨਿਟਾਂ।
ਇੱਕ ਦਿਨ ਦੀਆਂ, ਹਾਂ। ਜੇ ਮਤਲਬ ਆਪਾਂ ਜ਼ਿਆਦਾ ਓਵਰ ਰੱਖਣਾ ਕੰਮ, ਫੇਰ ਤਾਂ ਲੱਗਣਾ ਹੀ ਲੱਗਣਾ, ਠੀਕ ਆ।
ਫਿਰ ਹਾਂਜੀ ਹਾਂ। ਬਾਕੀ ਅਸੀਂ ਤਾਂ ਕਹਿੰਦੇ ਹਾਂ ਵੀ ਵੱਧ ਤੋਂ ਵੱਧ ਬੱਚਤ ਕਰੋ ਬਿਜਲੀ ਦੀ, ਲੋੜ ਪਈ ਦੇ ਆਪਣਾ ਚਲਾਓ।
ਚਲਾਓ।
ਜੇ ਦਿਨ ਵਿੱਚ ਹੈ ਆਪਾਂ ਇੱਕ ਕਮਰੇ ਵਿੱਚ ਵੀ ਆਪਾਂ ਬੈਠ ਕੇ ਆਪਣਾ
ਹਾਂਜੀ ਹਾਂ,
ਹਾਂ ਹਾਂ।
ਕੰਮ ਸਾਰ ਸਕਦੇ ਹਾਂ।
ਬਿਲਕੁਲ ਬਿਲਕੁਲ।
ਹੈਂ।
ਤੇ ਹੁਣ ਚੱਲਦੇ ਹਾਂ, ਤੁਹਾਨੂੰ ਬਾਹਰ ਦਿਖਾਉਂਦੇ ਹਾਂ ਆਪਾਂ, ਮੀਟਰਾਂ ਦਾ ਕੰਮ ਚੱਲ ਰਿਹਾ। ਤੇ ਬਾਕੀ ਦਿਨੇਸ਼ ਜੀ, ਹੋਰ ਦੱਸੋ, ਚਾਹ ਪਾਣੀ, ਪ੍ਰਸ਼ਾਦਾ ਪਾਣੀ?
ਚਾਹ ਪਾਣੀ ਪੀ ਲਿਆ।
ਹਾਂ, ਕਿਵੇਂ ਲੱਗਦਾ ਪਿੰਡ ਫਿਰ ਤੁਹਾਨੂੰ ਸਾਡਾ? ਫਰਕ ਹੈਗਾ ਕੁਝ ਬਾਹਰਲੇ ਪਿੰਡ ਨਾਲ ਤੇ ਮਾਹੌਲ ਦਾ?
ਬਹੁਤ ਵਧੀਆ ਪਿੰਡ ਆ ਬਹੁਤ ਵਧੀਆ ਪਿੰਡ ਆ, 8 ਸਾਲ ਹੋ ਗਏ ਮੈਨੂੰ।
ਹਾਂਜੀ,
ਪਿੰਡ ਦਾ ਮੈਨੂੰ ਲੱਗਦਾ ਹੀ ਨਹੀਂ, ਮੈਨੂੰ ਤਾਂ ਐਂ ਲੱਗਦਾ ਵੀ ਸਾਡੇ ਘਰ ਹੈ।
ਕਰਮ ਆ ਗਿਆ ਬਿਲਕੁਲ।
ਹਾਂ, ਬਹੁਤ ਵਧੀਆ ਵਿਹਾਰ ਹੈ ਜੀ।
ਬਿਹਾਰ ਐਵੇਂ ਦਾ ਬਣਿਆ ਮੈਂ ਨਾ, ਜਿੱਥੇ ਮਰਜ਼ੀ ਆ ਕੇ ਗਾਹ ਪਾ ਲੈਂਦੇ, ਲਿਆਓ ਬਈ ਚਾਹ ਲਿਆਓ, ਪਾਣੀ ਲਿਆਓ, ਹਨਾ, ਉਹ ਪਤਾ ਨਹੀਂ ਲੱਗਦਾ।
ਚਾਹ ਲਿਆਓ, ਪਾਣੀ ਲਿਆਓ, ਨਾ ਉੱਪਰ ਹੀ ਲੱਗਦਾ ਹੈਗਾ।
ਹੂੰ ਹੂੰ ਨਾ ਬਿਲਕੁਲ, ਸੁਭਾਅ ਤੁਹਾਡਾ ਵੀ ਬਹੁਤ ਠੀਕ ਹੈ। ਤੇ ਦਿਖਾਉਂਦੇ ਉਧਰ ਬਾਕੀ ਇਹਦੀ ਵੀ ਕਰ ਦਵਾਂ ਸਫਾਈ ਜੀ, ਇੱਥੇ ਮਾਰ ਦਵਾਂ
ਬਾਹਰ ਵੀ ਜਿਹੜਾ ਉਹ ਵੀ ਤੇਰੀ ਵੀਡੀਓ ਦੇਖਦੇ ਆ, ਉਹਨਾਂ ਨੂੰ ਵੀ ਮਿਲੇ।
ਉਧਰ ਵੀ ਮਿਲ ਕੇ ਆਉਣਾ। ਬੜਾ ਜ਼ੋਰ ਵਾਲਾ ਕੰਮ ਆ ਸਾਰੀ ਦਿਹਾੜੀ, ਹਨਾ। ਤੇ ਆਹ ਨਵੀਂ ਤਾਰ ਪੈ ਰਹੀ ਹੈ ਨਾ, ਇਹ ਕਿੰਨੇ ਐਮਐਮ ਵਾਲੀ ਹੈ ਜੀ?
6 mm।
ਅੱਛਾ, 6 mm ਦੀ ਤਾਰ ਹੈ ਇਹ।
ਉਤਰਿਆ ਹੁਣ ਤੂੰ ਥੱਲੇ।
ਬੜੀ ਮਿਹਨਤ ਕਰ ਰਹੇ ਆ ਮੁੰਡੇ ਦੋਹੇ ਜਣੇ।
ਸਹੀ ਗੱਲ ਆ, ਮਿਹਨਤ ਬਹੁਤ ਆ ਜੀ। ਇੰਨੀ ਧੁੱਪ ਦੇ ਵਿੱਚ ਕਹਿਣਾ ਸੌਖਾ ਹੈ ਬਾਈ। ਚਾਹ ਪਾਣੀ ਦੱਸ ਦਿਓ ਇੱਧਰ, ਹਨਾ, ਜੇ ਕੁਝ ਹੋਰ ਲੋੜ ਹੋਈ, ਠੰਡਾ ਠੰਡਾ ਪੀਣਾ ਤਾਂ ਦੱਸ ਦਿਓ। ਮੀਟਰ ਵਿੱਚ ਆ ਬਕਸੇ ਨਿਕਲ ਜਾਣੇ ਜੀ ਹੁਣ ਆਹ?
ਹਾਂਜੀ ਹਾਂ,
ਸਿਰਫ ਉਹ ਲੱਗਣਗੇ ਵਿੱਚ ਵਾਲੇ ਪ੍ਰੋਜੈਕਟ, ਹਨਾ?
ਵਿੱਚ ਵਾਲੇ ਲਿਖੇ ਹਾਂ।
4 ਮੀਟਰ ਲੱਗਣਗੇ।
4 ਮੀਟਰ ਇੱਕ ਬਕਸੇ ਚ ਆ ਜਾਣੇ ਆ। ਇੱਕ ਬਕਸਾ ਉਹ ਲੱਗ ਗਿਆ ਦੂਏ ਖੰਭੇ ਤੇ, ਤੇ ਇੱਕ ਆਹ ਲੱਗ ਜਾਣਾ ਹੁਣ ਇੱਥੇ।
ਉਹ ਚਾਰ ਗਾਹਾਂ ਲੱਗ ਜਾਣਾ। ਆ ਤਾਰਾਂ ਲੋਹੇ ਵਾਲੀਆਂ ਵੀ ਲੈ ਜਾਣੀਆਂ।
ਆਹ ਉੱਪਰ ਵਾਲੀਆਂ,
ਹਾਂ,
ਹਾਂ।
ਅੱਛਾ, ਇਹ ਵੀ ਲੈ ਜਾਣੀ ਹੈ।
ਮੋਟੀਆਂ ਕੇਬਲਾਂ ਪੈਣੀਆਂ। ਕੇਬਲ ਪੈਣੀ ਆ ਮੋਟੀ ਇਹ।
ਚੱਲ ਠੀਕ ਹੈ, ਨਾਲੇ ਖਿੱਚ ਹੋ ਜਾਣਗੀਆਂ। ਹੁਣ ਤਾਂ ਤੂੰ ਐਂ ਦੇਖ ਲੈ ਵੀ ਜੇ ਕੰਬਾਈਨ ਲੰਘਦੀ ਹੈ, ਤੂੜੀ ਵਾਲੀ ਟਰਾਲੀ ਲੰਘਦੀ ਹੈ, ਸਾਲੀਆਂ ਟੱਚ ਜੀ ਹੁੰਦੀਆਂ ਹੁਣ ਤਾਂ ਇਹ।
ਹਾਂ
ਨਾ ਕੁੰਡੀ ਬੰਦ ਹੋ ਜੂਗੀ।
ਹਾਂ, ਉਹ ਸਭ ਤੋਂ ਵੱਡੀ ਗੱਲ ਹੈ ਜੀ, ਸਹੀ ਗੱਲ ਹੈ।
ਹੈ ਜੀ।
ਹਾਂ, ਕੁੰਡੀ ਬੰਦ ਹੋ ਜੂਗੀ, ਵੋਲਟੇਜ ਬਰਾਬਰ ਆ ਜੂਗੀ।
ਹਾਂਜੀ ਹਾਂ, ਵੋਲਟੇਜ ਬਰਾਬਰ।
ਲੋਕਾਂ ਦੇ ਦੌਰੇ ਪਈ ਜਾਂਦੇ ਨੇ।
ਨਹੀਂ, ਬੱਚਤ ਵੀ ਤਾਂ ਹੀ ਹੋਣੀ ਹੈ ਬਿਜਲੀ ਦੀ, ਜੇ ਮਾੜਾ ਮੋਟਾ ਆਪਾਂ
ਹਾਂ।
ਹੋਰ ਯਾਰ, 600 ਯੂਨਿਟ ਫ੍ਰੀ ਆ, ਉਹਦੇ ਨਾਲ ਨਹੀਂ ਆਪਾਂ ਰੱਜਦੇ ਹੈਗੇ, ਕੁੰਡੀ ਲਾ ਕੇ ਰੱਜ ਜਾਂਗੇ।
ਦੇਖਾਂਗੇ ਨਾ। ਹਾਂ, 600 ਬਹੁਤ।
ਨਾਲੇ ਇੱਕ ਗੱਲ ਹੋਰ ਹੈ,
ਉਹ ਗਰਮੀ 'ਚ 2 ਮਹੀਨੇ ਬਿੱਲ ਆਉਣਾ ਹੁੰਦਾ ਸਾਰੇ ਸਾਲ ਚ ਨੂੰ।
ਜਿੱਦਾਂ ਵੀ ਨਾ
ਜੇ ਆਪਾਂ ਦੇਖੀਏ ਸਿਆਲ ਚ ਕਿਹੜੇ ਇੰਨਾ, ਚੱਲ ਆਪਾਂ 600 ਯੂਨਿਟ ਫੂਕਣੀ ਹੈ।
ਦੱਸਾਂ ਕਿਆ ਗੱਲ
ਜਿਹੜੀਆਂ ਬਾਈ ਆਦਤਾਂ ਪਈਆਂ ਨੇ, ਸੁੱਖ ਪਿਆ ਆ, ਉਹ ਤਾਂ ਔਖਾ।
ਹਾਂ, ਉਹਨਾਂ ਦਾ ਔਖਾ ਹੈ।
10,000 ਰੁਪਿਆ।
ਦਿਲਪ੍ਰੀਤ ਬਾਈ, ਇੱਕ ਗੱਲ ਹੋਰ ਹੈ, ਜਿਹੜਾ ਆਪਣਾ ਪੋਲਿਊਸ਼ਨ ਫੈਲਦਾ ਨਾ, ਬਿਜਲੀ ਦੀ ਜ਼ਿਆਦਾ ਦੁਰਵਰਤੋਂ ਕਾਰਨ ਫੈਲਦਾ, ਕਿਉਂਕਿ ਬਿਜਲੀ ਬਣਦੀ ਹੈ ਕੋਲੇ 'ਤੇ, ਥਰਮਲਾਂ ਵਿੱਚ ਕੋਲਾ ਆਉਂਦਾ ਹੈ, ਉਹਦਾ ਧੂੰਆਂ ਪੈਦਾ ਹੁੰਦਾ ਹੈ।
ਹਾਂਜੀ ਹਾਂਜੀ। ਇਹ ਵੀ ਹੈ ਜੀ। ਧੂੰਆਂ ਪੈਦਾ ਹੁੰਦਾ, ਬਿਜਲੀ
ਜੇ ਆਪਾਂ ਆਪਣੀ ਬੱਚਤ ਕਰਾਂਗੇ, ਉਨਾ ਹੀ ਉੱਥੇ ਕੋਲਾ ਘੱਟ ਫੂਕਿਆ ਜਾਊਗਾ ਤੇ ਪ੍ਰਦੂਸ਼ਣ ਵੀ ਘੱਟ ਹੋਊਗਾ।
ਪ੍ਰਦੂਸ਼ਣ ਵੀ ਘੱਟ ਹੋਊਗਾ।
ਜਿਹੜੀ ਇਹ ਸਕੀਮ ਹੈ, ਵਰਲਡ ਬੈਂਕ ਦੀ ਸਕੀਮ ਹੈ।
ਹਾਂ ਜੀ, ਬਿਲਕੁਲ ਸਹੀ ਗੱਲ ਹੈ। ਜਦੋਂ ਆਪਣੀ ਬਿਜਲੀ ਦੀ ਖਪਤ ਘਟ ਜਾਣੀ ਹੈ।
ਹਾਂ, ਸ਼ਹਿਰਾਂ ਦੇ ਵਿੱਚ ਆਹ 4-5 ਸਾਲ ਪਹਿਲਾਂ ਇਹ ਕੰਮ ਹੋ ਚੁੱਕਿਆ, ਵਧੀਆ ਕੰਪਨੀਆਂ ਨੇ ਹੈਗਾ ਕਰਿਆ, ਤੇ ਪਿੰਡਾਂ ਵਿੱਚ ਜਿੱਥੇ ਜਿੱਥੇ ਹੈ ਨਹੀਂ, ਉੱਥੇ ਹੁਣ ਮਹਿਕਮਾ ਪ੍ਰਾਈਵੇਟ ਠੇਕੇਦਾਰਾਂ ਦੇ ਸਹਿਯੋਗ ਨਾਲ ਇਹਨਾਂ ਨੂੰ ਕੰਮ ਦੇ ਰਿਹਾ, ਨਾਲੇ ਤਾਂ ਬੰਦੇ ਰੋਜ਼ਗਾਰ ਲੱਗਿਆ ਵਾ ਤੇ ਨਾਲੇ ਵਧੀਆ
ਹੋ ਚੁੱਕਿਆ ਕਰ ਰਿਹਾ, ਰੋਜ਼ਗਾਰ ਲੱਗੇ ਹੋਏ।
ਹੁਣ ਜਿਨ੍ਹਾਂ ਦੇ ਚਾਰ ਚਾਰ ਏਸੀ ਚੱਲਦੇ ਸੀ, ਉਹ ਤੇ ਇੱਕ ਹੀ ਚੱਲਣਾ ਹੀ
ਕੰਮ ਹੋ ਰਿਹਾ। ਹਾਂ
ਹੁਣ ਇੱਕ ਚੱਲਣਾ, ਹਾਂ ਹੁਣ ਚੱਲੇਗਾ,
ਇੱਕ ਚੱਲਣਾ, ਇੱਕ ਵੀ ਔਖਾ ਹੀ ਚੱਲੂ।
ਹਾਂ
ਚੱਲੂਗਾ। ਹਾਂ, ਜੇ ਆਪਾਂ ਨੇ ਯੂਨਿਟ ਬਚਾਉਣੀ ਹੈ।
ਹਾਂ,
ਚਲੋ ਹੌਲੀ
ਨਹੀਂ ਬਿਲਕੁਲ।
ਇਹਦੇ ਨਾਲ ਆਪਣਾ ਵੀ ਫਾਇਦਾ।
ਹੌਲੀ ਆਊ ਸੈਟਿੰਗ।
ਉਹ ਰਾਤ ਨੂੰ ਚੱਲਿਆ ਕਰੂ ਪਰ
ਵੈਸੇ ਨਾ ਇਹ ਚੀਜ਼ਾਂ ਨਾਲ ਫਰਕ ਪੈ ਜਾਣਾ, ਜਿਵੇਂ ਹੁਣ ਨਾ ਗਰਮੀ ਜੀ ਚ ਹੁਣ ਪੱਖਿਆਂ ਦੀ ਜਾਨ ਨਿਕਲੀ ਪਈ ਸੀ, ਕੰਡੈਂਸਰ ਬਦਲਾ ਬਦਲਾ ਸਾਰੇ ਸਦਾਈ ਹੋਏ ਪਏ ਤੇ ਫਲਟ ਪੱਖਿਆਂ 'ਚ ਨਿਕਲ ਜਾਂਦਾ।
ਪਤਾ ਕੀ ਗੱਲ ਹੈ ਵੀਰੇ, ਜਾਂ ਲੋਡ ਹਰੇਕ ਘਰ 'ਚ ਤਿੰਨ ਏਸੀ ਲਗਾਤਾਰ ਚੱਲਣੇ ਨੇ, ਬਿਜਲੀ ਤਾਂ ਉਹਨੇ ਖਿੱਚਣੀ ਖਿੱਚਣੀ ਆ ਵੀਰੇ, ਕਿਤੇ ਇੱਕ ਚੱਲਣਾ, ਫਰਕ ਤਾਂ ਪੈਣਾ ਹੀ ਆ।
ਚੱਲਣੇ ਜੀ, ਖਿੱਚਣੀ ਖਿੱਚਣੀ। ਹਾਂ ਬਿਲਕੁਲ ਜੀ ਬਿਲਕੁਲ।
ਆਹ ਵਿੱਚ ਅਸੀਂ ਕੰਮ ਕੀਤਾ ਜਿਹੜਾ ਇੱਧਰ, ਫਰਕ ਬਹੁਤ ਪੈ ਗਿਆ।
ਹਾਂ
ਪਹਿਲਾਂ ਟਰਾਂਸਫਾਰਮ ਨਹੀਂ,
ਨਵੀਂ ਸਪਲਾਈ ਨਾਲ।
ਹਾਂ
ਵੋਲਟੇਜ ਪੂਰੀ ਆਉਣ ਲੱਗ ਗਈ।
ਉੱਤੇ ਬਹੁਤ ਫਰਕ ਪਿਆ, ਵੋਲਟੇਜ ਪੂਰੀ ਹੋਣਾ, ਆਪਾਂ ਤਾਰਾਂ ਨਹੀਂ ਪਾਈਆਂ।
ਹਾਂ
ਆਹ ਤਾਰਾਂ ਵੀ ਚੇਂਜ ਹੋਏ ਤੇ ਨਾ, ਜਿਹੜੀਆਂ ਆਹ ਤਾਰਾਂ ਚੇਂਜ ਹੋਣੀਆਂ, ਇਹਨਾਂ ਨਾਲ ਫਰਕ
ਇਹ ਤਾਂ ਫਿਰ
ਇਹ
ਬਹੁਤ
ਹੋਰ ਫੇਰ
ਕਰਦਾ ਨਹੀਂ ਨੇ ਵੀਰੇ,
ਪੈ ਜਾਣਾ,
ਵੋਲਟੇਜ ਵੱਜਣੀ ਆ, ਫੁੱਲ ਹੋਣੀ ਫੇਰ।
ਖੰਭੇ ਲੱਗ ਜਾਣੇ ਨੇ, ਇੱਕ ਅੱਧੇ ਦਿਨ ਚ ਖੰਭੇ ਲੱਗ ਜਾਣੇ ਨੇ।
ਫੁੱਲ ਹੋ ਜਾਣੀ ਹੈ। ਟਰਾਂਸਫਾਰਮ 'ਚ ਜਾਨ ਆ ਜਾਣੀ ਇਹਨੇ 'ਚ, ਜਾਨ ਪੈ ਜਾਣੀ ਉਹਦੇ 'ਚ।
ਹਾਂ,
ਸਹੀ ਗੱਲ ਹੈ।
ਹੁਣ ਦੇਖ ਲੈ ਗਰਦਾ ਜੰਮਿਆ ਹੋਇਆ ਨਾ, ਪਰ ਮਿੱਟ ਮੁੱਟ ਹੋਰ ਹਨਾ, ਇਹ ਤਾਂ ਪੁਰਾਣੀਆਂ ਹੋ
ਬਹੁਤ ਪੁਰਾਣੀਆਂ।
ਆ ਤਾਰਾਂ ਦੇ ਲੈ ਕਿਵੇਂ ਉੱਧਰ ਢੱਲੀਆਂ ਨੇ ਲੈ।
ਗਈਆਂ ਫੇਰ ਸਮਝ ਲੈ, ਇਹ ਤਾਂ ਬਸ ਹੁਣ ਖਤਮ ਹੀ ਤਾਂ ਕੰਮ ਇਹ ਬਹੁਤ।
ਆ ਤਾਰਾਂ ਦੂਜੀਆਂ ਹੁੰਦੀਆਂ ਨੇ। ਰੱਬ ਆਸਰੇ ਚੱਲਦਾ।
ਰੱਬ ਆਸਰੇ ਹੀ ਚੱਲਦਾ ਸੀ।
ਬਿਲਕੁਲ ਬਿਲਕੁਲ। ਲਓ ਵੀ ਸਾਡਾ ਭਾਣਜਾ ਵਾ। ਅੱਛਾ ਮੈਨੂੰ ਹੁਣ ਐਂ ਦੱਸ, ਹੁਣ ਤੂੰ ਉੱਥੋਂ ਆਇਆ, ਸਕੂਲ ਤੋਂ ਆਇਆ, ਤੇਰੇ ਨੰਬਰ ਕਿੰਨੇ ਆਏ? ਨਹੀਂ ਹੁਣ ਕਰਨਾ ਹੈਗਾ ਤੂੰ ਫਿਰ ਮੈਨੂੰ ਲਾਂਭੇ ਦੇ ਦਿੰਦਾ ਵੀ ਮੈਨੂੰ ਫਿਰ ਲਾਂਭੇ ਹੋ ਜਾਣਾ ਤੇਰੇ ਵੀ, ਫਿਰ ਤੂੰ ਕਹਿ ਦਿੰਦਾ ਮੈਂ ਵੀਡੀਓ ਚ ਆਉਣਾ ਤਾਂ। ਅੱਛਾ ਮੈਨੂੰ ਐਂ ਦੱਸ, ਕਿੰਨੇ ਨੰਬਰ ਆਏ ਅੱਜ? ਕਿੰਨੇ ਨੰਬਰ ਆਏ ਆ? ਕਿੰਨੇ ਆਏ, ਕਿੰਨੇ ਆਏ, ਕਿੰਨੇ ਆਏ ਮੇਰੇ ਪੁੱਤ ਦੇ ਨੰਬਰ ਕਿੰਨੇ? ਐਵੇਂ ਬੰਦਾ ਸੱਕ ਗਿਆ। ਚੱਲ ਠੀਕ ਹੈ, ਠੀਕ ਹੈ, ਠੀਕ ਹੈ। ਕਿੰਨੇ ਨੰਬਰ ਆ ਗਏ ਤੇਰੇ, ਮੈਨੂੰ ਹੁਣ ਤਾਂ ਦੱਸ।